ਜਥੇ ਵੱਲੋਂ ਬੁਲਾਈ ਹੋਈ ਫਤਿਹ ਪ੍ਰਵਾਨ ਕਰਿਓ ਤੇ ਫਤਿਹ ਇਹ ਸਾਧ ਸੰਗਤ ਸਾਨੂੰ ਨਾ ਬੁਲਾਇਓ। ਇਹ ਨਾ ਸੋਚਿਓ ਕਿ ਢਾਡੀ ਜਥੇ ਨੂੰ ਬੁਲਾਉਣ ਲੱਗੇ ਆ। ਇਹ ਫਤਿਹ ਸਾਨੂੰ ਨਹੀਂ ਬੁਲਾਉਣੀ। ਇਹ ਫਤਿਹ ਉਹ ਪਿਆਰਿਓ ਨਿੱਕੀਆਂ ਜਿੰਦਾਂ ਨੇ ਜੋ ਵੱਡਾ ਸਾਕਾ ਕੀਤਾ ਏ। ਉਹ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਉਹ ਮਹਾਨ ਮਾਂ ਜਿਹੜੀ ਸਾਰੇ ਪੰਥ ਦੇ ਦੁੱਖ ਇਕੱਠੇ ਕਰਕੇ ਆਪਣੀ ਝੋਲੀ ਦੇ ਵਿੱਚ ਪਾ ਕੇ ਤੁਰ ਗਈ ਤੇ ਸਾਨੂੰ ਰਾਜ ਭਾਗ ਦੇ ਗਈ। ਇਹ ਫਤਿਹ ਉਹਨਾਂ ਨੂੰ ਬੁਲਾਉਣੀ ਏ। ਆਓ ਕੋਈ ਵੀ ਰਸਨਾ ਇਹੋ ਜਿਹੀ ਨਾ ਹੋਵੇ ਜਿਹਦੇ ਮੁਖ ਦੇ ਵਿੱਚੋਂ ਸਾਧ ਸੰਗਤ ਫਤਿਹ ਦਾ ਸਿਮਰਨ ਨਾ ਹੋਵੇ। ਸ਼ਹੀਦਾਂ ਸਿੰਘਾਂ ਦੇ ਚਰਨਾਂ ਦਾ ਧਿਆਨ ਧਰੋ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਉੱਪਰ ਸੀਸ ਝੁਕਾਓ ਤੇ ਗੱਜ ਕੇ ਆਖੋ ਜੀ, ਸ਼ਹੀਦੋ ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ। ਸ਼ਾਇਰ ਕਹਿੰਦਾ, ਮੇਰੇ ਸਤਿਗੁਰੂ ਮਹਾਰਾਜ ਜੀਓ, ਮਹਾਰਾਜ ਜੀ, ਮੈਂ ਤੁਹਾਡੀ ਦਾਸਤਾਨ ਸੱਚੇ ਪਾਤਸ਼ਾਹ ਸ਼ੁਰੂ ਕਿੱਥੋਂ ਕਰਾਂ? ਮਹਾਰਾਜ ਜੀ, ਕੋਈ ਆਕਾਸ਼ ਦੇ ਤਾਰੇ ਗਿਣ ਸਕਦਾ ਸੱਚੇ ਪਾਤਸ਼ਾਹ, ਕੋਈ ਮੀਂਹ ਦੀਆਂ ਕਣੀਆਂ ਗਿਣ ਸਕਦਾ, ਪਰ ਕਲਗੀਆਂ ਵਾਲਿਆ ਤੇਰੇ ਚੋਜ ਨਹੀਂ ਗਿਣੇ ਜਾਂਦੇ। ਪਿਆਰਿਓ, ਕਲਗੀਆਂ ਵਾਲੇ ਸ਼ਹਿਨਸ਼ਾਹ ਦੇ ਬਾਰੇ ਸਿੱਖ ਛੱਡੋ, ਉਹਨਾਂ ਨੂੰ ਤੇ ਗੈਰ ਮਜ਼ਹਬ ਵਾਲਿਆਂ ਨੇ ਵੀ ਸਲਾਹਿਆ। ਪਿਆਰਿਓ, ਅੱਲਾ ਮੀਆਂ ਯਾਰ ਖਾਂ ਜੋਗੀ, ਇੱਕ ਪੰਜ ਵਕਤ ਦਾ ਪੱਕਾ ਨਮਾਜ਼ੀ, ਉਹ ਪਿਆਰਿਓ, ਉਹਨੂੰ ਇਸੇ ਕਰਕੇ ਮਸਜਿਦ ਦੇ ਵਿੱਚ ਨਹੀਂ ਵੜਨ ਦਿੱਤਾ ਕਿ ਇਹਨੇ ਗੈਰ ਮਜ਼ਹਬ ਦੇ, ਗੈਰ ਉਮਤ ਦੇ ਪੈਗੰਬਰ ਦੀ ਇਹਨੇ ਤਾਰੀਫ ਕੀਤੀ ਏ। ਉਹ ਪਿਆਰਿਓ, ਕੂਕ ਕੂਕ ਕੇ ਕਹਿੰਦਾ, ਉਹ ਕਹਿੰਦਾ, ਦੁਨੀਆ ਦੇ ਲੋਕੋ, मुझे अल्लाह की कसम है, मुझे नानक की सौगंध है, और जितनी भी हो तारीफ गुरु गोबिंद ਸਿੰਘ की, वो कम है, वो कम है, वो कम है। ਉਹਨਾਂ ਦੀ ਸਿਫਤ ਕੋਈ ਨਹੀਂ ਕਰ ਸਕਦਾ। ਸ਼ਹਿਨਸ਼ਾਹ ਮੇਰੇ ਸੱਚੇ ਪਾਤਸ਼ਾਹ ਪਿਆਰੇ, ਜਿਨ੍ਹਾਂ ਨੇ ਬਹੁਤਾ ਲੰਮਾ ਸਮਾਂ ਨਹੀਂ, ਕੇਵਲ 41 ਸਾਲ 9 ਮਹੀਨੇ 15 ਦਿਨ ਇਸ ਮਨੁੱਖਾ ਦੇਹੀ ਅੰਦਰ ਗੁਜ਼ਾਰੇ। ਪਰ ਮਹਾਰਾਜ ਜੀ ਨੇ ਜੁੱਗਾਂ ਜਿੱਡਾ ਕੰਮ ਕੀਤਾ, ਜੁੱਗਾਂ ਜਿੱਡਾ। ਓਏ ਉਹਨਾਂ ਨੇ ਉਹ ਕੁਝ ਕੀਤਾ, ਨਾ ਕੋਈ ਮਾਂ ਦਾ ਪੁੱਤ ਪਹਿਲਾਂ ਕਰ ਸਕਿਆ ਸੀ, ਨਾ ਕੋਈ ਕਰ ਸਕਦਾ ਤੇ ਨਾ ਕੋਈ ਕਰ ਸਕੇਗਾ। ਇਸ ਧਰਤੀ ਦੇ ਤਖਤੇ ਤੇ ਸਾਧ ਸੰਗਤ ਕਈ ਪੀਰ, ਪੈਗੰਬਰ, ਨਬੀ, ਅਵਤਾਰ, ਔਲੀਏ, ਸਾਧੂ, ਸੰਤ, ਮਹਾਤਮਾ ਆਏ, ਪਰ ਦੁਨੀਆ ਸਾਰੀ ਇਹ ਗੱਲ ਮੰਨਦੀ ਏ ਕਿ ਇਸ ਜੱਗ ਤੇ ਗੁਰੂ ਗੋਬਿੰਦ ਸਿੰਘ ਦਾ ਕੋਈ ਸਾਨੀ ਨਹੀਂ। ਇਹ ਜੱਗ ਤੇ ਗੁਰੂ ਦਸ਼ਮੇਸ਼ ਵਰਗੀ ਉਹ ਘਾਲ ਕਦੇ ਨਹੀਂ ਸਕਦਾ, ਘਾਲ ਕੋਈ ਨਹੀਂ। ਜਿਹੜਾ ਬਾਲ ਵਾਰੇ ਐਸਾ ਪਿਤਾ ਕੋਈ ਨਹੀਂ, ਜਿਹੜਾ ਪਿਤਾ ਵਾਰੇ ਐਸਾ ਬਾਲ ਕੋਈ ਨਹੀਂ। ਉਹ ਮਹਾਬਲੀ ਤਪਸਵੀ ਮਰਦ ਸੂਰਾ, ਉਹਦੇ ਜਿਹਾ ਕੋਈ ਸਰਬੰਸਦਾਨੀ ਹੀ ਨਹੀਂ। ਉਹ ਚੌਹਾਂ ਯੁੱਗਾਂ ਦਾ ਪੜ੍ਹ ਕੇ ਇਤਿਹਾਸ ਵੇਖੋ, ਗੁਰੂ ਗੋਬਿੰਦ ਸਿੰਘ ਦਾ ਕੋਈ ਸਾਨੀ ਹੀ ਨਹੀਂ। ਸਾਧ ਸੰਗਤ, ਕੋਈ ਆਕਾਸ਼ ਦੇ ਤਾਰੇ ਗਿਣ ਸਕਦਾ, ਪਰ ਸਤਿਗੁਰਾਂ ਦੇ ਚੋਜ ਨਹੀਂ ਗਿਣੇ ਜਾ ਸਕਦੇ। ਸ਼ਾਇਰ ਕਹਿੰਦਾ, ਉਹ ਕਹਿੰਦਾ, ਸਾਹਿਬਾ, ਤੇਰੇ ਚੋਜ ਲਿਖਣੇ ਤੇ ਫਿਰ ਪੈਨ ਚਾਹੀਏ ਪਿਆਰ ਵਾਲਾ। ਉਹ ਉੱਥੇ ਨਹੀਂ ਕੰਮ ਦੂਜੇ ਪਰੇ ਤੇ ਸਿਆਹੀ ਦਾ। ਉਹ ਜੀ ਦੱਸਾਂ ਕੀ ਹਵਾਲੇ ਮੈਂ ਉਹਦੇ ਕੌਤਕਾਂ ਨਿਰਾਲਿਆਂ ਦੇ। ਕਿਸੇ ਪਾਸੇ ਤੇਗ ਲੈ ਕੇ ਆਖੇ ਸੀਸ ਚਾਹੀਦਾ। ਉਹ ਜੀ ਝੀਰਾਂ ਜੱਟਾਂ ਛੀਂਬਿਆਂ ਨੂੰ ਖੰਡੇ ਵਾਲੀ ਪੌਲ ਦੇ ਕੇ ਬੰਦ ਕੀਤਾ ਰੌਲਾ ਊਚ ਨੀਚ ਦੀ ਫਲਾਹੀ ਦਾ। ਕਿਤੇ ਸੋਹੇ ਨੀਲਾ ਤੇ ਕਿਤੇ ਸੋਹੇ ਪ੍ਰਸ਼ਾਦੀ ਹਾਥੀ, ਕਿਤੇ ਸੋਹੇ ਬਾਜ, ਕਿਤੇ ਠਾਠ ਸ਼ਹਿਨਸ਼ਾਹੀ ਦਾ, ਤੇ ਕਿਤੇ ਉਹ ਦੀਵਾਨ ਵਿੱਚ ਕਵੀਆਂ ਦਾ ਮਾਣ ਤੋੜੇ, ਇੱਕੋ ਹੀ ਸੁਣਾ ਕੇ ਛੰਦ ਧੰਨਾ ਸਿੰਘ ਧਾਹੀ ਦਾ। ਕਿਤੇ ਸਾਨੂੰ ਦਿਸਦਾ ਆ ਖੜ੍ਹਾ ਹੁਸ਼ਿਆਰਪੁਰ, ਬੱਦਾ ਚੀਰਾ ਲਾਲ, ਭੇਸ ਧਾਰਿਆ ਸਿਪਾਹੀ ਦਾ। ਤੇ ਕਿਤੇ ਸਿੰਘਾਂ 40ਆਂ ਦੇ ਹੰਝੂ ਪਿਆ ਪੂੰਝਦਾ ਸੀ, ਰਣ ਵਿੱਚ ਫਾਹਿਆ ਹੋਇਆ ਪ੍ਰੇਮ ਵਾਲੀ ਫਾਹੀ ਦਾ। ਤੇ ਕਿਤੇ ਹਰਕਾਰੇ ਪਾਸੋਂ ਬੱਚਿਆਂ ਦਾ ਹਾਲ ਪੁੱਛੇ, ਫੁੱਟੀ ਗਈ ਅੱਖ ਬੂਟਾ ਪੁੱਟਦਾ ਏ ਕਾਹੀ ਦਾ। ਤੇ ਕਿਤੇ ਮਾਛੀਵਾੜੇ ਵਿੱਚ ਫਿਰਦਾ ਸੀ ਨੰਗੇ ਪੈਰੀਂ, ਉਹ ਜੀ ਸਭ ਕੁਛ ਛੱਡ ਸਾਥ ਧਾਰਿਆ ਸੀ ਰਾਹੀ ਦਾ। ਤੇ ਕਿਤੇ ਪਰਿਵਾਰ ਛੱਡ ਸਾਨੂੰ ਪਿਆ ਦੱਸਦਾ ਸੀ, ਉਹ ਇਸ ਤਰ੍ਹਾਂ ਭਾਰ ਸਿਰ ਆਪਣੇ ਤੋਂ ਲਾਹੀਦਾ। ਉਹ ਪਰ ਆਵੇ ਨਾ ਸਮਝ ਜਦੋਂ ਪੁੱਛਿਆ ਪਿਆਰ ਨਾਲ, ਓਏ ਬਸ ਚੁੱਪ ਕੋਮਲਾ, ਜਵਾਬ ਆਇਆ ਮਾਹੀ ਦਾ।
ਕੂੰਜਾਂ ਵਾਂਗ ਕੁਰਲਾ ਕੇ ਅੱਜ ਲੋਕੀ, ਉਹ ਐਵੇਂ ਨਹੀਂ ਦਸ਼ਮੇਸ਼ ਨੂੰ ਯਾਦ ਕਰਦੇ। ਉਹ ਤਾਂ ਹਰ ਵੇਲੇ ਇਹੋ ਆਖਦੇ ਸੀ, ਓ ਮੇਰੇ ਮਾਲਕਾ ਪੂਰੀ ਫਰਿਆਦ ਕਰਦੇ। ਮੇਰਾ ਪਿਤਾ ਲਿਆ, ਮੇਰੇ ਪੁੱਤ ਲੈ ਲਾ, ਮੇਰਾ ਵਸਦਾ ਘਰ ਬਰਬਾਦ ਕਰਦੇ, ਚੁਣ ਲੈ ਨੋਹਾਂ ਦੇ ਨਾਲ ਪਰਿਵਾਰ ਮੇਰਾ, ਐ ਪਰ
ਖਾਲਸਾ ਪੰਥ ਆਬਾਦ ਕਰਦੇ।
ਉਹ ਕਲਗੀ ਵਾਲਿਆ ਕੌਮ ਦੇ ਸ਼ਹਿਨਸ਼ਾਹ, ਉਹ ਕੌਮ ਭੁੱਲੇਗੀ ਕਿਵੇਂ
ਅਹਿਸਾਨ ਤੇਰਾ।
ਹੰਝੂ ਕਿਸੇ ਦੇ ਤੈਥੋਂ ਨਾ ਵੇਖ ਹੋਏ, ਤੇ ਜਿਸਮ ਹੋ ਗਿਆ ਲਹੂ
ਲੁਹਾਨ ਤੇਰਾ।
ਨਾ ਸੀ ਤਿਲਕ ਰਹਿਣਾ ਤੇ ਨਾ ਸੀ ਜੰਜੂ ਰਹਿਣਾ, ਜੇ ਪਿਤਾ ਹੁੰਦਾ ਨਾ ਦਿੱਲੀ ਕੁਰਬਾਨ ਤੇਰਾ, ਜਿਹਦੀ ਕੈਦ ਲਈ ਸਭ ਕੁਝ ਵਾਰ ਦਿੱਤਾ। ਤੇ ਰਿਣੀ ਸਦਾ ਰਹੂੰ ਹਿੰਦੁਸਤਾਨ ਤੇਰਾ।
ਸਾਧ ਸੰਗਤ, ਇਹ ਅਟਲ ਸੱਚਾਈ ਹੈ, ਬੇਸ਼ੱਕ ਕੋਈ ਮੰਨੇ ਭਾਵੇਂ ਨਾ ਮੰਨੇ, ਪਰ ਇਹ ਸੱਚ ਹੈ। ਇਹ ਦੇਸ਼ ਦੀਆਂ ਨੀਹਾਂ ਕਦੇ ਪੱਕੀਆਂ ਨਾ ਹੁੰਦੀਆਂ, ਉਹ ਜੇ ਨੀਹਾਂ ਵਿੱਚ ਚਿਣੇ ਦੁਲਾਰੇ ਨਾ ਹੁੰਦੇ, ਉਹ ਅੱਜ ਮੰਦਰਾਂ ਸ਼ਿਵਾਲਿਆਂ 'ਚ ਵੱਜਦੇ ਨੇ ਛੈਣੇ, ਜੇ ਵੱਜੇ ਰਣਜੀਤ ਨਗਾਰੇ ਨਾ ਹੁੰਦੇ, ਹਿੰਦੀ ਨਾ ਹੁੰਦੀ, ਹਿੰਦੂ ਨਾ ਹੁੰਦੇ, ਆ ਹਿੰਦੁਸਤਾਨੀ ਅਸੀਂ ਤੁਸੀਂ ਸਾਰੇ ਨਾ ਹੁੰਦੇ, ਉਹ ਅੱਜ ਭਾਰਤ ਦੇ ਮੁਖੜੇ ਤੇ ਹੁੰਦੀ ਨਾ ਲਾਲੀ, ਜੇ ਗੁਰਾਂ ਭਾਰਤ ਲਈ ਚਾਰੇ ਪੁੱਤ ਵਾਰੇ ਨਾ ਹੁੰਦੇ। ਇਹ ਦੇਸ਼ ਦੇ ਅੱਜ ਪਿਆਰਿਓ ਹਾਲਾਤ ਕੁਝ ਹੋਰ ਹੁੰਦੇ। ਆਓ ਸਾਧ ਸੰਗਤ ਜੀ, ਆਪਣੀਆਂ ਮਨ ਬਿਰਤੀਆਂ ਨੂੰ ਲੈ ਕੇ ਚੱਲੀਏ ਕਿੱਥੇ? ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ। ਸਾਧ ਸੰਗਤ, ਅਨੰਦਪੁਰ ਸਾਹਿਬ ਦੀ ਧਰਤੀ ਹੈ। 6 ਤੇ 7 ਪੋਹ, 20 ਤੇ 21 ਦਸੰਬਰ ਦੀ ਵਿਚਕਾਰਲੀ ਰਾਤ ਹੈ ਤੇ ਮੇਰੇ ਕਲਗੀਆਂ ਵਾਲੇ ਨੇ ਆਨੰਦਾਂ ਦੀ ਪੁਰੀ ਨੂੰ ਛੱਡ ਦਿੱਤਾ ਏ। ਸਤਿਗੁਰੂ ਛੱਡ ਕੇ ਤੁਰੇ ਨੇ, ਮਹਾਰਾਜ ਜੀ ਦਾ ਸਾਰਾ ਪਰਿਵਾਰ, ਚਾਰੋਂ ਸਾਹਿਬਜ਼ਾਦੇ, ਮਾਤਾ ਗੁਜਰੀ ਜੀ, ਮਹਾਰਾਜ ਜੀ ਦੇ ਦੋਨੋਂ ਮਹਿਲ, 500 ਸਿੰਘਾਂ ਦਾ ਜਥਾ ਮਹਾਰਾਜ ਜੀ ਦੇ ਨਾਲ ਏ ਤੇ ਮੇਰੇ ਕਲਗੀਆਂ ਵਾਲੇ ਨੇ ਆਨੰਦਾਂ ਦੀ ਪੁਰੀ ਨੂੰ ਛੱਡ ਦਿੱਤਾ ਏ। ਜਦੋਂ ਸਤਿਗੁਰੂ ਛੱਡ ਕੇ ਤੁਰੇ ਨਾ, ਅਜੇ ਥੋੜ੍ਹੀ ਜਿਹੀ ਵਿੱਥ ਤੇ ਗਏ ਨੇ ਤੇ ਮਹਾਰਾਜ ਜੀ ਇੱਕ ਪਾਸੇ ਵੱਲ ਨੂੰ ਮੁੜ ਪਏ ਨੇ ਤੇ ਮਾਤਾ ਗੁਜਰੀ ਜੀ ਕਹਿਣ ਲੱਗੇ, "ਲਾਲ ਜੀ, ਤੁਸੀਂ ਕਿੱਧਰ ਜਾ ਰਹੇ ਹੋ?" ਸਤਿਗੁਰੂ ਕਹਿਣ ਲੱਗੇ, "ਮਾਂ, ਮੈਂ ਹੁਣ ਮੁੜ ਕੇ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਨਹੀਂ ਆਉਣਾ। ਮਾਂ, ਜਾਂਦੀ ਵਾਰੀ ਪਿਤਾ ਨੂੰ ਨਮਸਕਾਰ ਕਰ ਆਵਾਂ, ਜਾਂਦੀ ਵਾਰੀ ਪਿਤਾ ਨੂੰ ਫਤਿਹ ਗਜਾ ਆਵਾਂ।" ਕਿੱਥੇ ਗਏ? ਸੀਸਗੰਜ ਚਲੇ ਗਏ, ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ। ਜਾ ਕੇ ਪਤਾ ਕੀ ਆਖਿਆ ਏ? ਕਹਿੰਦੇ ਜੀ, ਪਰਮ ਪੂਜੇ ਗੁਰਦੇਵ ਮਹਾਨ ਹਸਤੀ, ਦੂਜਿਆਂ ਲਈ ਕੁਰਬਾਨ ਹੋਣ ਵਾਲੇ ਪਾਤਸ਼ਾਹ, ਤਿਲਕ ਧੋਤੀ ਟੋਪੀ ਜੰਝੂ ਨੂੰ ਬਚਾਉਣ ਵਾਲੇ ਪਾਤਸ਼ਾਹ, ਅੱਜ ਤੁਹਾਡਾ ਪੁੱਤਰ ਤੁਹਾਡੇ ਚਰਨਾਂ ਤੇ ਕੁਝ ਮੰਗਣ ਦੇ ਲਈ ਆਇਆ ਏ। ਪਰਮ ਪੂਜੇ ਗੁਰਦੇਵ ਮਹਾਨ ਹਸਤੀ, ਉਹ ਫਤਿਹ ਸਮਝ ਲਓ, ਆਖਰੀ ਵਾਰ ਮੇਰੀ, ਉਹ ਮੈਂ ਜੰਗਾਂ ਜੁੱਧਾਂ 'ਚ ਜੂਝਣ ਲਈ ਚੱਲਿਆ ਤੇ ਉਹ ਸੀਸ ਕੇ ਹੋਵੇ ਨਾ ਹਾਰ ਮੇਰੀ। ਕਰਕੇ ਨਮਸਕਾਰ ਤੁਰ ਪਏ ਨੇ, ਪਰਿਵਾਰ ਤੁਰਿਆ ਜਾ ਰਿਹਾ ਏ। ਉਹ ਜੀ ਮੰਦਰ ਮੁਨਾਰੇ ਛੱਡ ਕੇ ਦਾਤਾਰ ਜਾ ਰਿਹਾ ਏ। ਓਏ ਨਹੀਂ ਨਹੀਂ, ਇਹ ਤੇ ਅਨੰਦਪੁਰ ਦਾ ਸ਼ਿੰਗਾਰ ਜਾ ਰਿਹਾ ਏ। ਅਨੰਦਪੁਰ ਦਾ ਸ਼ਿੰਗਾਰ ਮੇਰੇ ਕਲਗੀਆਂ ਵਾਲੇ ਸ਼ਹਿਨਸ਼ਾਹ, ਉਹਨਾਂ ਦੇ ਚਾਰੋਂ ਲਾਲ, ਮਾਤਾ ਗੁਜਰੀ ਜੀ, ਦੋਨੋਂ ਮਹਿਲ, 500 ਸਿੰਘਾਂ ਦਾ ਜਥਾ ਲੈ ਕੇ ਮੇਰੇ ਕਲਗੀਆਂ ਵਾਲੇ ਸ਼ਹਿਨਸ਼ਾਹ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਕਿਉਂ ਤੁਰੇ ਜਾ ਰਹੇ ਨੇ? ਕਰੋ ਦਰਸ਼ਨ।
ਮੰਦਰ ਮੁਨਾਰ ਛੱਡ ਕੇ, ਮੰਦਰ ਮੁਨਾਰ ਛੱਡ ਕੇ ਦਾਤਾਰ ਜਾ ਰਿਹਾ ਏ। ਨਹੀਂ ਨਹੀਂ, ਅਨੰਦਪੁਰ ਦਾ ਸ਼ਿੰਗਾਰ ਜਾ ਰਿਹਾ ਏ। ਮਾਨੋ ਅਨੰਦਪੁਰ ਦਾ ਸ਼ਿੰਗਾਰ ਜਾ ਰਿਹਾ ਏ। ਮੰਦਰ ਮੁਨਾਰ ਛੱਡ ਕੇ, ਮੰਦਰ ਮੁਨਾਰ ਛੱਡ ਕੇ ਦਾਤਾਰ ਜਾ ਰਿਹਾ ਏ। ਨਹੀਂ ਨਹੀਂ, ਅਨੰਦਪੁਰ ਦਾ ਸ਼ਿੰਗਾਰ ਜਾ ਰਿਹਾ ਏ। ਮਾਨੋ ਅਨੰਦਪੁਰ ਦਾ ਸ਼ਿੰਗਾਰ ਜਾ ਰਿਹਾ ਏ। ਰਸਤਾ ਨਾ ਮੂਲ ਦਿਸੈ, ਉੱਤੋਂ ਰਾਤ ਸੀ ਡਰਾਉਣੀ, ਆਕਾਸ਼ ਤੇ ਸਿਪਾਹੀ ਬੱਦਲਾਂ ਨੇ ਝੂਮ ਛਾਉਣੀ। ਰਸਤਾ ਨਾ ਮੂਲ ਦਿਸੈ, ਉੱਤੋਂ ਰਾਤ ਸੀ ਡਰਾਉਣੀ, ਆਕਾਸ਼ ਤੇ ਸਿਪਾਹੀ ਬੱਦਲਾਂ ਨੇ ਜੋਸ਼ ਛਾਉਣੀ। ਆ ਚੰਨ ਲੁਕ ਲੁਕ ਕੇ, ਆ ਚੰਨ ਲੁਕ ਲੁਕ ਕੇ ਬੱਦਲਾਂ 'ਚ ਜਾ ਰਿਹਾ ਏ। ਨਹੀਂ ਨਹੀਂ, ਅਨੰਦਪੁਰ ਦਾ ਸ਼ਿੰਗਾਰ ਜਾ ਰਿਹਾ ਏ। ਮਾਨੋ ਅਨੰਦਪੁਰ ਦਾ ਸ਼ਿੰਗਾਰ ਜਾ ਰਿਹਾ ਏ। ਅੱਗੇ ਤੇ ਤਾਰ ਜਾਂਦੇ, ਪਿੱਛੇ ਨੇ ਸਿੰਘ ਸਾਰੇ, ਸਿੰਘਾਂ ਮਾਤਾ ਨਾਲੇ ਨੇ ਲਾਲ ਚਾਰੇ। ਅੱਗੇ ਤੇ ਤਾਰ ਜਾਂਦੇ, ਪਿੱਛੇ ਨੇ ਸਿੰਘ ਸਾਰੇ, ਸਿੰਘਾਂ ਵਿਚਾਲੇ ਮਾਤਾ, ਨਾਲੇ ਨੇ ਲਾਲ ਚਾਰੇ।
ਇਹ ਤਾਂ ਗੁਰੂ ਗੋਬਿੰਦ ਸਿੰਘ ਦਾ,
ਮੇਰੇ ਦਸਵੇਂ ਪਿਤਾ ਜੀ ਦਾ ਪਰਵਾਰ ਜਾ ਰਿਹਾ ਏ। ਨਹੀਂ ਨਹੀਂ ਅਨੰਦਪੁਰ ਦਾ ਸ਼ਿੰਗਾਰ ਜਾ ਰਿਹਾ ਏ।
ਸੱਚਮੁੱਚ ਅਨੰਦਪੁਰ
ਦਾ ਸ਼ਿੰਗਾਰ ਜਾ ਰਿਹਾ ਏ।
ਗਲੀਆਂ ਦੇ ਕੱਖ ਵੈਰੀ ਆਪਣਾ ਨੀ ਨਜ਼ਰ ਆਉਂਦਾ, ਧੋਖਾ ਕਦਮ ਕਦਮ ਤੇ ਉਹ ਹੱਸਦਾ ਤੇ ਗਾਉਂਦਾ।
ਗਲੀਆਂ ਦੇ ਕੱਖ ਵੈਰੀ ਆਪਣਾ ਨੀ ਨਜ਼ਰ ਆਉਂਦਾ, ਧੋਖਾ ਕਦਮ ਕਦਮ ਤੇ ਉਹ ਹੱਸਦਾ ਤੇ ਗਾਉਂਦਾ।
ਇਹ ਤਾਂ ਰਤਨ ਰੁਲਦਿਆਂ ਦਾ,
ਇਹ ਤਾਂ ਰਤਨ ਰੁਲਦਿਆਂ ਦਾ ਗਮਖਾਰ ਜਾ ਰਿਹਾ ਏ। ਨਹੀਂ ਨਹੀਂ ਅਨੰਦਪੁਰ ਦਾ ਸ਼ਿੰਗਾਰ ਜਾ ਰਿਹਾ ਏ।
ਮਾਂ
ਅਨੰਦਪੁਰ ਦਾ ਸ਼ਿੰਗਾਰ ਜਾ ਰਿਹਾ ਏ। ਸੱਚਮੁੱਚ ਅਨੰਦਪੁਰ ਦਾ ਸ਼ਿੰਗਾਰ ਜਾ ਰਿਹਾ ਏ। ਓ।